ਹਾਂਜੀ, ਜਾਰਜਟ ਦੀ ਸ਼ਰਟ ਰਹੇਗੀ ਪਲੇਨ, ਇਸ ਦੇ ਨਾਲ ਮਸਲੀਨ ਦੀ ਬਾਟਮ ਰਹੇਗੀ। ਸ਼ਰਟ ਦੀ ਕੱਟ ਰਹੇਗੀ ਢਾਈ ਮੀਟਰ ਔਰ ਬਾਟਮ ਵੀ ਇਸ ਦੇ ਨਾਲ ਢਾਈ ਮੀਟਰ ਰਹੇਗੀ। ਪ੍ਰਾਈਸ ਰਹੇਗਾ ਇਹਨਾਂ ਸੂਟਾਂ ਦਾ ਪੰਜ ਸੌ ਨੜਿੰਨਵੇਂ, ਫ੍ਰੀ ਸ਼ਿਪਿੰਗ। ਮੇਰਾ WhatsApp number ਉੱਪਰ ਮੈਂਸ਼ਨ, ਸਕਰੀਨਸ਼ਾਟ ਸੈਂਡ ਕਰਕੇ ਤੁਸੀਂ ਆਪਣਾ ਆਰਡਰ ਪਲੇਸ ਕਰ ਸਕਦੇ ਹੋ। ਕੈਸ਼ ਔਨ ਡਿਲੀਵਰੀ ਆਪਣੇ ਕੋਲ ਨਹੀਂ ਹੈ, ਪੇਮੈਂਟ ਐਡਵਾਂਸ ਕਰਨੀ ਪੈਂਦੀ ਆ। ਲਿਮਟਿਡ ਇਹ ਸਟਾਕ ਆ, ਜਲਦੀ ਆਪਣਾ ਆਰਡਰ ਪਲੇਸ ਕਰ ਸਕਦੇ ਹੋ। Next, premium quality georgette lining beautiful digital print shirt ਰਹੇਗੀ ਢਾਈ ਮੀਟਰ, ਇਸ ਦੇ ਨਾਲ ਪਲੇਨ ਬਾਟਮ ਰਹੇਗੀ ਢਾਈ ਮੀਟਰ। ਇਹਨਾਂ ਸੂਟਾਂ ਦਾ ਵੀ ਪ੍ਰਾਈਸ ਹੈ ਪੰਜ ਸੌ ਨੜਿੰਨਵੇਂ, ਫ੍ਰੀ ਸ਼ਿਪਿੰਗ। ਵਿਦਆਊਟ ਦੁਪੱਟਾ ਇਹ ਸੂਟ ਰਹਿਣਗੇ। ਨੈਕਸਟ, ਗੀਜ਼ਾ ਕਾਟਨ ਆਪਣੇ ਕੋਲ ਡਿਜੀਟਲ ਪ੍ਰਿੰਟ ਸ਼ਰਟ ਰਹੇਗੀ ਢਾਈ ਮੀਟਰ, ਬਹੁਤ ਹੀ ਵਧੀਆ ਸਟੱਫ ਹੈ, ਫਾਈਨ ਕੁਆਲਿਟੀ ਦਾ। ਕਾਟਨ ਸ਼ੈਡੋ ਪ੍ਰਿੰਟਡ ਬਾਟਮ ਰਹੇਗੀ ਐਮਬ੍ਰੋਇਡਰੀ ਵਾਲੀ। ਪ੍ਰਾਈਸ ਰਹੇਗਾ ਨੌਂ ਸੌ ਨੜਿੰਨਵੇਂ, free shipping. Next, fine cotton cambric off white suit ਰਹੇਗਾ ਸਾਢੇ ਤਿੰਨ ਮੀਟਰ ਵੱਡੇ ਪਣੇ ਦਾ। ਨੈਕ ਤੇ ਵਰਕ ਆ, ਘੇਰੇ ਤੇ, ਸਲੀਵਸ ਤੇ ਔਰ ਇਸ ਦੀ ਬਾਟਮ ਤੇ। ਨਾਲ ਤੁਹਾਨੂੰ ਦੁਪੱਟਾ ਚਿਕਨ ਫੁੱਲ ਜਾਲ ਫੋਰ ਕਲਰ ਡਾਈਏਬਲ ਦੁਪੱਟਾ, ਸੋਲਾਂ ਸੌ ਪੰਜਾਹ ਫ੍ਰੀ ਸ਼ਿਪਿੰਗ 'ਚ ਤੁਸੀਂ ਇਹ ਵੀ ਬਾਈ ਕਰ ਸਕਦੇ ਹੋ। ਨੈਕਸਟ ਆਪਣੇ ਕੋਲ pure cotton self all over ਪੰਜ ਮੀਟਰ ਦਾ ਸੂਟ ਰਹੇਗਾ। ਵਰਕ ਹੋਇਆ ਫਰੰਟ ਤੇ ਸਲੀਵਸ ਤੇ, ਪਲੇਨ ਇਸ ਦੇ ਨਾਲ ਬਾਟਮ ਰਹੇਗੀ। ਟਾਈ ਡਾਈ ਸੁਪਰਨੈਟ ਡੋਰੀਆ ਦੁਪੱਟਾ ਰਹੇਗਾ। ਪ੍ਰਾਈਸ ਰਹੇਗਾ ਤੇਰਾਂ ਸੌ ਨੜਿੰਨਵੇਂ, ਫ੍ਰੀ ਸ਼ਿਪ। ਨੈਕਸਟ ਆਪਣੇ ਕੋਲ ਇਹ ਵੀ ਜਾਰਜਟ ਦੇ ਸੂਟ ਰਹਿਣਗੇ, ਲਾਈਨਿੰਗ ਬਿਊਟੀਫੁਲ ਪ੍ਰਿੰਟ ਆ, ਵਿਦ ਪਲੇਨ ਮਸਲੀਨ ਕਾਟਨ ਦੀ ਬਾਟਮ ਰਹੇਗੀ। ਪ੍ਰਾਈਸ ਰਹੇਗਾ ਇਹਨਾਂ ਸੂਟਾਂ ਦਾ ਪੰਜ ਸੌ ਨੜਿੰਨਵੇਂ, ਫ੍ਰੀ ਸ਼ਿਪਿੰਗ। ਵਿਦਆਊਟ ਦੁਪੱਟਾ ਇਹ ਸੂਟ ਰਹਿਣਗੇ। ਸਕਰੀਨਸ਼ਾਟ ਸੈਂਡ ਕਰਕੇ ਤੁਸੀਂ ਆਰਡਰ ਪਲੇਸ ਕਰ ਸਕਦੇ ਹੋ। ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰਿਆ ਕਰੋ। ਵੀਡੀਓ ਨੂੰ ਤੁਸੀਂ ਐਂਡ ਤੱਕ ਦੇਖਦੇ ਹੋ, ਤੁਹਾਡਾ ਬਹੁਤ ਬਹੁਤ ਧੰਨਵਾਦ। ਜੇਕਰ ਚੈਨਲ ਤੇ ਨਵੇਂ ਹੋ ਤਾਂ ਪਲੀਜ਼ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰੋ। ਨੈਕਸਟ ਮਸਲੀਨ ਕਾਟਨ ਸ਼ਰਟ ਰਹੇਗੀ ਇੱਕ ਸੌ ਪਚੱਤਰ, ਨੈਕ ਤੇ ਐਮਬ੍ਰੋਇਡਰੀ ਗੋਟਾ ਪੱਤੀ ਵਰਕ ਹੈ, ਮਸਲੀਨ ਕੰਟਰਾਸਟ ਬਾਟਮ ਰਹੇਗੀ ਪੈਚ ਵਰਕ ਵਾਲੀ, ਨਾਲ ਦੁਪੱਟਾ ਰਹੇਗਾ। ਪ੍ਰਾਈਸ ਰਹੇਗਾ ਇਹਨਾਂ ਸੂਟਾਂ ਦਾ ਅੱਠ ਸੌ ਪੰਜਾਹ, ਫ੍ਰੀ ਸ਼ਿਪਿੰਗ। Thank you ਜੀ।